ਹਾਂਜੀ ਬਾਬਿਓ, ਕੀ ਹਾਲ ਆ ਸਾਰਿਆਂ ਦਾ? ਸੋ ਅੱਜ ਦਾ ਬਲੌਗ ਸ਼ੁਰੂ ਕਰਦੇ ਹਾਂ ਤੇ ਦਿਨ ਬਹੁਤ ਵਧੀਆ ਚੱਲੀ ਜਾਂਦੇ ਨੇ ਤੇ ਵੀਡੀਓ ਵੀ ਬਹੁਤ ਵਧੀਆ ਚੱਲੀ ਜਾਂਦੇ ਨੇ। ਤੇ ਆਪਾਂ ਵੀਡੀਓ ਸਾਰੀਆਂ ਤੁਹਾਨੂੰ ਪਤਾ ਵਧੀਆ ਜਾਣਕਾਰੀ ਵਾਲੀਆਂ ਹੀ ਬਣਾਉਂਦੇ ਹੁੰਦੇ ਆ। ਤੇ ਪਹਿਲਾਂ ਬਲੌਗ ਬਲੂਗ ਬਣਾਉਂਦੇ ਹੁੰਦੇ ਸੀ ਤੇ ਅੱਜ ਫਿਰ ਤੁਹਾਡੇ ਵਾਸਤੇ ਜਾਣਕਾਰੀ ਲੈ ਕੇ ਆਇਆ ਮੱਝਾਂ ਤੇ। ਤੇ ਮੱਝਾਂ ਨੇ ਸਾਡੇ ਕੋਲੇ ਦੁੱਧ ਵਾਲੀਆਂ ਇੱਕ ਪੰਜ, ਉਹ ਉੱਥੇ ਤੱਕ। ਤੇ ਪੰਜ ਮੱਝਾਂ ਨੇਗੀਆਂ, ਇੱਕ ਹੈਗੀ ਆ ਗਾਈਂ, ਇਹ ਗਾਈਂ ਦਾ ਦੁੱਧ ਤਾਂ ਕਿਸੇ ਦੇ ਲੱਗਿਆ ਹੋਇਆ। ਤੇ ਆਹ ਮੱਝਾਂ ਦਾ ਦੁੱਧ ਮਤਲਬ ਇੱਕ ਪੰਜ ਛੇ ਘਰਾਂ 'ਚ ਇੱਕ ਗਲੀ 'ਚ ਲੱਗਿਆ ਹੋਇਆ। ਇਹ ਇਹਦਾ ਸਪੈਸ਼ਲ ਦੁੱਧ ਲੱਗਿਆ ਹੋਇਆ, ਇਹਦਾ ਦੁੱਧ ਦਾ ਰੇਟ ਥੋੜ੍ਹਾ ਜਿਹਾ ਘੱਟ ਆ। ਤੇ ਗੱਲ ਆਪਾਂ ਮੱਝਾਂ ਦੇ ਦੁੱਧ ਦੀ ਕਰਦੇ ਹਾਂ ਵੀ ਮੱਝਾਂ ਦਾ ਦੁੱਧ ਸਾਡੇ ਪੈਂਦਾ ਸੱਤਰ ਰੁਪਈਏ, ਠੀਕ ਆ। ਤੇ ਮੱਝਾਂ ਹੈਗੀਆਂ ਸਾਡੇ ਕੋਲੇ ਪੰਜ, ਤੇ ਇਹ ਭਰਾਵੋ ਤੀਹ ਕਿੱਲੋ ਦੁੱਧ ਦਿੰਦੀਆਂ ਨੇ। ਇੱਕੀ ਕੁ ਸੌ ਰੁਪਏ ਦਾ ਬਣਦਾ ਜਿਹੜਾ ਹੈ ਨਾ ਡੇਲੀ ਦਾ, ਤੇ ਮਹੀਨੇ ਦਾ ਬਣ ਜਾਂਦਾ ਘੱਟੋ ਘੱਟ ਸੱਠ ਕੁ ਹਜ਼ਾਰ ਦਾ ਬਣ ਜਾਂਦਾ ਨਾ। ਤੇ ਵਧੀਆ ਟਾਈਮ ਪਾਸ ਹੋਈ ਜਾਂਦਾ ਤੇ ਕਿਸ਼ਤ ਭਰੀ ਜਾਂਦੀ ਹੈ ਟਰੈਕਟਰ ਦੀ, ਤੇ ਕੁਛ ਹੋਰ ਕੰਮ ਹੋ ਜਾਂਦੇ ਨੇ ਘਰ ਦੇ, ਖੇਤੀਬਾੜੀ ਵਾਲੇ ਪਾਸੇ ਲੱਗ ਜਾਂਦੇ ਨੇ ਪੈਸੇ, ਬਾਣੀਆਂ ਤੋਂ ਬਾਹਲੇ ਨਹੀਂ ਫੜ ਕੇ ਲਿਆਉਂਦੇ। ਤੇ ਆਪਾਂ ਅੱਜ ਦੁੱਧ ਦੀ ਗੱਲ ਕਰਦੇ ਹਾਂ ਵੀ ਜੇ ਕਿਸੇ ਨੇ ਦੁੱਧ ਦਾ ਡੈਰੀ ਫਾ ਕੰਮ ਕਰਨਾ ਜਾਂ ਡੈਰੀ ਫਾਰਮ ਖੋਲ੍ਹਣਾ ਹੈ ਨਾ, ਵੀ ਘੱਟ ਤੋਂ ਘੱਟ ਮੰਨ ਲਓ ਅੱਜ ਕੱਲ੍ਹ ਹੁਣ ਨੌਕਰੀਆਂ ਵਾਲਾ ਕੰਮ ਚੱਲ ਪਿਆ ਨਾ, ਵੀ ਪੁਲਿਸ ਦੀ ਨੌਕਰੀ ਨਿਕਲੀ ਤੇ ਉੱਧਰ ਭੱਜਣਗੇ। ਮੈਂ ਦੇਖਿਆ ਬਾਈ ਕਈ ਮੁੰਡੇ ਨਾ ਦਸ ਦਸ ਲੱਖ ਰੁਪਈਆ ਚੱਕੀ ਫਿਰਦੇ ਆ ਪੁਲਿਸ 'ਚ ਭਰਤੀ ਹੋਣ ਵਾਸਤੇ। ਪਹਿਲੀ ਗੱਲ ਤਾਂ ਯਾਰ ਪੈਸੇ ਦੇਣੇ ਗਲਤ ਗੱਲ ਆ ਕਿਸੇ ਨੂੰ ਹੈ ਨਾ। ਤੇ ਦੂਜੀ ਗੱਲ, ਜਿਹੜੇ ਬੰਦੇ ਯਾਰ ਮੈਂ ਹੈਰਾਨ ਆ ਵੀ ਪੈਸੇ ਲਾ ਕੇ ਨੌਕਰੀ ਲੈਣ ਨੂੰ ਫਿਰਦੇ ਨੇ ਨਾ, ਵੀ ਯਾਰ ਕਿਸੇ ਪਾਸੇ ਕੰਮ 'ਤੇ ਪੈਸੇ ਲਾ ਲਓ ਹੈ ਨਾ। ਤੇ ਗੱਲ ਆਪਾਂ ਮੱਝਾਂ 'ਤੇ ਦੁੱਧ ਦੀ ਕਰਦੇ ਹਾਂ ਨਾ, ਵੀ ਜੇ ਇਹ ਕੰਮ ਕਰਨਾ ਤੇ ਨੌਕਰੀ ਨਾਲੋਂ ਵੀ ਬਹੁਤ ਵਧੀਆ ਕੰਮ ਆ ਬਈ। ਮੈਂ ਆਪ ਮੇਰਾ ਸਾਢੇ ਛੇ ਫੁੱਟ ਕੱਦ ਆ ਤੇ ਪੁਲਿਸ 'ਚ ਮੈਂ ਵਧੀਆ ਭਰਤੀ ਹੋ ਜਾਂਦਾ, ਕਿਉਂਕਿ ਮੇਰੇ ਕੋਲ ਸਾਰੇ ਪਲੱਸ ਟੂ ਦੇ ਨੰਬਰ ਵਧੀਆ ਆਏ ਹੋਏ ਨੇ ਤੇ ਸਾਰਾ ਕੁਛ ਓਕੇ ਆ ਯਾਰ, ਫਿਟਨੈਸ ਵੱਲੋਂ ਵੀ ਪੂਰੇ ਆਪਾਂ ਤੁਹਾਨੂੰ ਪਤਾ ਓਕੇ ਆ। ਤੇ ਪਰ ਨੌਕਰੀ ਨੇ ਮੈਂ ਲੱਤ ਮਾਰੀ, ਮਹਾਂ ਬਈ ਆਪਾਂ ਨੌਕਰੀ ਨਹੀਂ ਕਰਨੀ ਤੇ ਹੋਰ ਬਥੇਰੇ ਕੰਮ ਕਾਰ ਕਰਦੇ ਦੇਖੇ। ਇੱਕ ਵਾਰੀ ਆਪਾਂ ਐਕਸਪੀਰੀਅੰਸ ਕੀਤੇ ਸਾਰੇ ਕੰਮ ਹੈ ਨਾ, ਵੀ ਕਿਹੜਾ ਵਧੀਆ ਕਿਹੜਾ ਲਾਹੇਵੰਦ। ਕੈਮਰੇ ਵਾਲਾ ਵੀ ਕੰਮ ਆਉਂਦਾ ਆਪਾਂ ਨੂੰ ਵੀ ਯਾਰ, ਮਾਰ ਨਹੀਂ ਖਾਂਦੇ, ਸਾਰੇ ਕੰਮ ਆਉਂਦੇ ਆ ਵਾਢੇ ਦਾ। ਤੇ ਹੁਣ ਆਪਾਂ ਮੱਝਾਂ ਦੇ ਦੁੱਧ ਦੀ ਗੱਲ ਕਰ ਲਈਏ ਫਿਰ, ਤੇ ਵੀ ਸੱਤ ਅੱਠ ਲੱਖ ਰੁਪਈਆ ਲਾ ਕੇ ਤੁਸੀਂ ਨੌਕਰੀ ਭਾਲਦੇ ਹੋ ਬਈ, ਉਹਦੇ ਨਾਲੋਂ ਮੱਝਾਂ ਦੇ ਦੁੱਧ ਦਾ ਕੰਮ ਕਰ ਲਓ ਨਾ। ਜੇ ਮੰਨ ਲਓ ਵੀ ਤੁਹਾਨੂੰ ਪੈਸੇ ਲਾ ਕੇ ਨਾਲ ਦੀ ਨਾਲ ਪੈਸੇ ਚਲਾਈ ਚਾਹੀਦੇ ਨੇ, ਹੈ ਨਾ। ਜਿਹੜਾ ਹੋ ਗਿਆ ਆਪਣਾ ਕੱਟੀਆਂ ਦਾ ਗੱਲ ਕੀਤੀ ਸੀ ਆਪਾਂ, ਅਤੇ ਉਹ ਵੀ ਹੈਗਾ ਲੌਂਗ ਟਾਈਮ ਥੋੜ੍ਹਾ ਜਿਹਾ, ਤਿੰਨ ਕੁ ਸਾਲ ਦਾ ਪ੍ਰੋਸੈਸ ਆ, ਅਤੇ ਬੱਕਰੀਆਂ ਵਾਲਾ ਵੀ ਸਾਲ ਡੇਢ ਸਾਲ ਦਾ ਪ੍ਰੋਸੈਸ ਆ। ਅਤੇ ਇਹ ਹੈਗਾ ਸੁਪਰ ਫਾਸਟ। ਸੁਪਰ ਫਾਸਟ ਐਂ ਵੀ ਜੇ ਤੁਹਾਡੇ ਕੋਲ ਥਾਂ ਗਾ ਨਾ ਅਤੇ ਦਸ ਕੁ ਲੱਖ ਰੁਪਈਆ ਤੁਹਾਡੇ ਕੋਲ ਹੈਗਾ ਅਤੇ ਪਹਿਲੇ ਦਿਨ ਹੀ ਪੈਸੇ ਆਉਣ ਲੱਗ ਜਾਣਗੇ, ਅਤੇ ਗਾਹਕ ਪਰ ਲਾ ਕੇ ਰੱਖਣੇ ਪੈਣਗੇ, ਅਤੇ ਨਹੀਂ ਫਿਰ ਡੈਰੀ 'ਚ ਪਾਇਆ ਕਰੋ ਦੁੱਧ। ਹੁਣ ਸੱਤਰ ਰੁਪਈਏ ਦੁੱਧ ਪੈਂਦਾ ਜਦੋਂ, ਅਤੇ ਆਪਾਂ ਦਸ ਮੱਝਾਂ ਲੈ ਲਈਆਂ ਨਾ, ਅਤੇ ਦਸ ਮੱਝਾਂ ਲੈ ਲਈਆਂ, ਤੁਸੀਂ ਇਹ ਲਾ ਲਓ ਵੀ ਕੋਈ ਨੱਬੇ ਹਜ਼ਾਰ ਦੀ, ਕੋਈ ਲੱਖ ਦੀ, ਕੋਈ ਇੱਕ ਲੱਖ ਤੋਂ ਵੱਧ ਵੀ ਆਉਂਦੀ ਆ ਨਾ। ਅਤੇ ਕੁੱਲ ਮਿਲਾ ਕੇ ਵੀ ਦਸ ਲੱਖ ਦੇ ਵਿੱਚੋਂ ਤੁਸੀਂ ਦੋ ਲੱਖ ਰੁਪਈਆ ਰੱਖ ਲਿਆ ਆਪਦੇ ਕੋਲੇ, ਹੈ ਨਾ, ਹਰੇ ਚਾਰੇ ਵਾਸਤੇ। ਅੱਠ ਲੱਖ ਰੁਪਈਏ ਦੇ ਵਿੱਚ ਤੁਸੀਂ ਦਸ ਮੱਝਾਂ ਲਿਆਏ, ਅਤੇ ਦਸ ਮੱਝਾਂ ਵੀਰੇ ਕੋਈ ਘੱਟ ਦੁੱਧ ਦਿੰਦੀ ਆ, ਕੋਈ ਵੱਧ ਦਿੰਦੀ ਆ। ਤੁਸੀਂ ਦਸ ਕੁ ਲੀਟਰ ਦੇ ਹਿਸਾਬ ਨਾਲ ਲਾ ਲਓ ਵੀ ਇਕੱਲੀ ਇਕੱਲੀ ਐਵਰੇਜ ਦਸ ਲੀਟਰ ਦੀ, ਅਤੇ ਸੌ ਲੀਟਰ ਦੁੱਧ ਹੋ ਗਿਆ, ਹੈ ਨਾ, ਸੌ ਲੀਟਰ ਦੁੱਧ ਹੋ ਗਿਆ ਅਤੇ ਸੱਤਰ ਰੁਪਈਏ ਨੂੰ ਸੱਤ ਹਜ਼ਾਰ ਰੁਪਏ ਦਾ ਡੇਲੀ ਦਾ ਦੁੱਧ ਹੋ ਗਿਆ ਬਈ, ਅਤੇ ਸੱਤ ਹਜ਼ਾਰ ਰੁਪਇਆ ਡੇਲੀ ਤੁਹਾਡੇ ਕੋਲ ਆਉਣ ਲੱਗ ਗਿਆ। ਚਲੋ ਡੈਰੀ 'ਚ ਪਾਉਣੇ ਤਾਂ ਸੱਠ ਰੁਪਈਏ ਲਾ ਲਓ, ਅਤੇ ਸੱਠ ਮਤਲਬ ਛੇ ਹਜ਼ਾਰ ਰੁਪਇਆ ਤੁਹਾਡੇ ਕੋਲ ਡੇਲੀ ਆਉਣ ਲੱਗ ਗਿਆ ਜੇਬ ਦੇ ਵਿੱਚ, ਜਿਹਦੇ ਵਿੱਚੋਂ ਤੁਸੀਂ ਤਿੰਨ ਹਜ਼ਾਰ ਰੁਪਇਆ ਵਰਤ ਵੀ ਸਕਦੇ ਹੋ, ਅਤੇ ਤਿੰਨ ਹਜ਼ਾਰ ਰੁਪਇਆ ਤੁਸੀਂ ਆਪਦੇ ਕੋਲੇ ਰੱਖੋ, ਹੈ ਨਾ। ਅਤੇ ਮਤਲਬ ਤਿੰਨ ਹਜ਼ਾਰ ਰੁਪਏ ਵਿੱਚੋਂ ਇਹ ਮੰਨ ਲਓ ਵੀ ਯਾਰ ਜਿੰਨੇ ਕੁ ਵਰਤਣੇ ਆ ਵਰਤ ਲਓ, ਤਿੰਨ ਦਾ ਵੀ ਚਾਰ ਹਜ਼ਾਰ ਆਪਦੇ ਕੋਲੇ ਰੱਖੋ, ਇਕੱਠਾ ਕਰੀ ਚੱਲੋ, ਹੈ ਨਾ, ਪੈਸੇ, ਅਤੇ ਪੈਸੇ ਇਕੱਠੇ ਕਰੀ ਚੱਲੋ, ਅਤੇ ਆਪਦੀ ਹੋਰ ਜਦੋਂ ਪੈਸੇ ਇਕੱਠੇ ਹੋ ਗਏ ਹੋਰ ਮੱਝ ਲਿਆਓ, ਇੱਕ ਇੱਕ ਕਰਕੇ ਵਧਾਉਂਦੇ ਰਹੋ। ਕਿਉਂਕਿ ਜਿਹੜੀ ਪੁਰਾਣੀ ਮੱਝ ਆ, ਮੰਨ ਲਓ ਹੁਣ ਆਪਾਂ ਇੱਕ ਮੱਝ ਲੈ ਲਈ, ਹੈ ਨਾ, ਅਤੇ ਤਾਜ਼ੇ ਸੂਏ ਆ ਦੁੱਧ, ਅਤੇ ਦੁੱਧ ਦਿੰਦੀ ਆ ਇਹ ਪੰਜ ਛੇ ਮਹੀਨੇ ਵਧੀਆ, ਉਸ ਤੋਂ ਬਾਅਦ ਦੁੱਧ ਘੱਟ ਜਾਂਦੀ ਆ। ਅਤੇ ਉਸ ਦੇ ਲਈ ਜੇ ਦੁੱਧ ਪੂਰਤੀ ਕਰਨੀ ਆ ਤੁਸੀਂ ਨਾ, ਤਾਂ ਜਿਹੜੇ ਪੈਸੇ ਇਕੱਠੇ ਕੀਤੇ ਆ ਮੱਝ ਲੈਣੀ ਪਿਆ ਕਰੂ ਆਏ ਮਹੀਨੇ। ਮਤਲਬ ਮੱਝ ਵਧਾ ਸਕਦੇ ਹੋ ਤੁਸੀਂ, ਇੱਕ ਮੱਝ ਵਧਾ ਲਈ, ਦੋ ਵਧਾ ਲਈ, ਹੈ ਨਾ, ਵੀਹ ਪੱਚੀ ਕਰ ਲਓ, ਅਤੇ ਉਹ ਤੁਹਾਡੇ ਸਾਰੇ ਵੀ ਕਿੰਨਾ ਕੁ ਕੰਮ ਵਧਾਉਣਾ ਗਾ, ਅਤੇ ਵਧਾਈ ਚੱਲਿਆ ਕਰੋ ਐਂ। ਅਤੇ ਇਹ ਹੋ ਗਈ ਆਪਣੀ ਭਾਈ, ਜਦੋਂ ਮੰਨ ਲਓ ਵੀ ਤੁਸੀਂ ਸੱਤ ਹਜ਼ਾਰ ਦਾ ਦੁੱਧ ਪਾਉਣਾ ਡੇਲੀ, ਹੈ ਨਾ, ਤਾਂ ਦੋ ਲੱਖ ਦਸ ਹਜ਼ਾਰ ਰੁਪਏ ਦਾ ਦੁੱਧ ਬਣਦਾ ਭਾਈ। ਅਤੇ ਦੋ ਲੱਖ ਦੇ ਵਿੱਚੋਂ ਤੁਸੀਂ ਫੀਡ ਫੂਡ ਸਾਰਾ ਖਰਚਾ ਕੱਢ ਕੇ ਜ਼ੋਰ ਲਾ ਕੇ, ਅਤੇ ਦੋ ਲੱਖ ਰੁਪਏ ਦੇ ਵਿੱਚੋਂ ਤੁਹਾਨੂੰ ਡੇਢ ਲੱਖ ਰੁਪਇਆ ਬਾਈ ਆਰਾਮ ਨਾਲ ਬਚਿਆ ਕਰੂ। ਇੱਕ ਮੱਝ ਆਏ ਮਹੀਨੇ ਆਇਆ ਕਰੂਗੀ, ਅਤੇ ਤੁਸੀਂ ਸਾਲ ਮਿਹਨਤ ਕਰਕੇ ਤੁਹਾਡਾ ਕੰਮ ਵਧੀਆ ਚੱਲ ਪਊ। ਉਸ ਤੋਂ ਬਾਅਦ ਜਿਹੜੀਆਂ ਮੱਝਾਂ ਮਤਲਬ ਦੁੱਧ ਹਟ ਗਈਆਂ, ਦੇਖੋ ਜੇ ਤਾਂ ਉਹਨਾਂ ਨੂੰ ਵੇਚੋਗੇ ਬਈ ਨੁਕਸਾਨ 'ਚ ਜਾਓਗੇ ਨਾ, ਉਹਨਾਂ ਨੂੰ ਐਂ ਰੱਖੋ, ਉਹਦਾ ਟੀਕਾ ਟੂਕਾ ਭਰਾ ਕੇ ਦੁਬਾਰੇ ਸਵਾਓ ਉਹਨੂੰ, ਅਤੇ ਫਾਇਦੇਮੰਦ ਆ। ਅਤੇ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਦੋ ਲੱਖ ਰੁਪਏ ਦਾ ਦੁੱਧ ਜੇ ਤੁਸੀਂ ਆਏ ਮਹੀਨੇ ਪਾਉਣੇ ਹੋ ਨਾ, ਲੱਖ ਰੁਪਈਏ ਵਾਂਗੂ ਨੌਕਰੀ ਹੋ ਗਈ। ਜੇ ਤੁਸੀਂ ਆਪ ਨਹੀਂ ਡੱਕਾ ਤੋੜਨਾ, ਬੰਦਾ ਰੱਖ ਲਓ, ਇੱਕ ਭਈਆ ਰੱਖ ਲਓ, ਹੈਂ। ਅਤੇ ਜਿਹੜੀਆਂ ਮੱਝਾਂ ਇੱਕ ਵਾਰੀ ਲੈ ਲਈਆਂ, ਜੇ ਤਾਂ ਰੱਖੋਗੇ ਬਈ ਫਿਰ ਤਾਂ ਹੈਗਾ ਲਾਈਫ ਟਾਈਮ ਦਾ ਕੰਮ ਹੈ ਨਾ। ਇੱਕ ਮੱਝ ਦਾ ਤੁਸੀਂ ਇਨਵੈਸਟ ਕੀਤਾ ਇੱਕ ਵਾਰੀ, ਸਾਰੀ ਉਮਰ ਉਹ ਤੋਂ ਦੁੱਧ ਲਈ ਜਾਓਗੇ ਜਿੰਨਾ ਚਿਰ ਉਹ ਮਰਦੀ ਨਹੀਂ ਹੈਗੀ, ਅਤੇ ਓਨਾ ਚਿਰ ਇੱਕ ਦੁੱਧ ਮੱਝ ਤੋਂ ਨਜ਼ਾਰੇ ਲਓਗੇ। ਹੌਲੀ ਹੌਲੀ ਰੇਟ ਵਧੀ ਜਾਊਗਾ। ਅਤੇ ਤੁਸੀਂ ਹੁਣ ਆਪ ਹੀ ਦੇਖੋ ਵੀ ਨੌਕਰੀ ਦੀ ਕਿੱਥੇ ਲੋੜ ਪੈਂਦੀ ਆ ਜਦੋਂ ਇਹੋ ਜਿਹੇ ਕੰਮ ਹੋਣ, ਹੈ ਨਾ। ਅਤੇ ਅਸੀਂ ਵੀ ਵਧਾਈ ਜਾਂਦੇ ਹਾਂ ਇਹ ਵਾਰੀ ਥੋੜ੍ਹੀਆਂ ਥੋੜ੍ਹੀਆਂ ਕਰਕੇ, ਕਦੇ ਵੇਚਤੀ, ਕਦੇ ਲੈ ਲਈ, ਕਦੇ ਵੇਚਤੀ, ਕਦੇ ਲੈ ਲਈ, ਹੈ ਨਾ। ਅਤੇ ਐਂ ਕਰੀ ਜਾਂਦੇ ਰਹਿੰਦੇ ਹਾਂ। ਪਹਿਲਾਂ ਥਾਂ ਦੀ ਕਮੀ ਸੀ, ਹੁਣ ਤਾਂ ਅੱਧਾ ਕਿੱਲਾ ਲੈ ਲਿਆ ਵਾਹਣ ਦਾ। ਅਤੇ ਐਂ ਕਰਦੇ ਕਰਦੇ ਬਾਈ ਇੱਕ ਲੱਖ ਤੋਂ ਤੁਸੀਂ ਤੀਹ ਵੀ ਵੀਹ ਵੀ ਲਿਜਾ ਸਕਦੇ ਹੋ ਮਹੀਨੇ ਦਾ ਯਾਰ। ਜਿੰਨਾ ਮਰਜ਼ੀ ਕੰਮ ਵਧਾਈ ਚੱਲੋ, ਜਗ੍ਹਾ ਲਈ ਚੱਲੋ ਨਾਲ ਮੱਝਾਂ ਵਧਾਈ ਚੱਲੋ, ਜਗ੍ਹਾ ਲਈ ਚੱਲੋ ਨਾਲ ਮੱਝਾਂ ਵਧਾਈ ਚੱਲੋ। ਜਿੱਥੇ ਤੁਸੀਂ ਰੋਕਣਾ ਆਪਦੇ ਆਪ ਨੂੰ ਵੀ ਹਾਂ ਭਾਈ ਹੁਣ ਇੰਨੇ ਕੁ ਪੈਸੇ ਬਹੁਤ ਨੇ, ਸਾਡਾ ਢਿੱਡ ਭਰ ਗਿਆ, ਉੱਥੇ ਜਾ ਕੇ ਰੋਕ ਦਿਓ ਕੰਮ ਨੂੰ। ਅਤੇ ਕੰਮ ਹੈਗਾ ਇਹ ਬਹੁਤ ਵਧੀਆ। ਅਤੇ ਹਰਾ ਯਾਰ ਮੈਂ ਇੱਕ ਇੱਕ ਚੀਜ਼ ਹੋਰ ਸੋਚੀ ਵੀ ਤੁਸੀਂ ਜਿਹੜੇ ਹੁਣ ਜਿਹੜੇ ਤਾਂ ਚਲੋ ਹੈਗੇ ਨੇ ਬਾਜ਼ਾਰ ਦੇ ਵਿੱਚ ਨਾ ਮੁੱਲ ਦਾ ਸਮਾਨ ਲੈਣਾ ਉਹਨਾਂ ਨੇ, ਅਤੇ ਉਹ ਵੀ ਬਹੁਤ ਕਾਮਯਾਬ ਹੋ ਰਹੇ ਨੇ। ਅਤੇ ਮੁੱਲ ਦਾ ਸਮਾਨ ਲੈਂਦੇ ਹੋ, ਮੁੱਲ ਦਾ ਸਮਾਨ ਲੈਣ ਨੂੰ ਹੈ ਨਾ ਬਈ ਕਿਸੇ ਜ਼ਿਮੀਂਦਾਰ ਨਾਲ ਜਾ ਕੇ ਗੱਲ ਕਰ ਲਿਆ ਕਰੋ, ਹੈ ਨਾ। ਅਤੇ ਇਹ ਉਹਨਾਂ ਵਾਸਤੇ ਜਿਹੜੇ ਬਾਣੀਏ ਜਾਂ ਕੋਈ ਹੋਰ ਬੰਦਾ, ਅਤੇ ਵੀ ਮਤਲਬ ਜਿਹਨਾਂ ਕੋਲੇ ਪੈਸੇ ਤਾਂ ਹੈਗੇ ਨੇ ਪਰ ਕੰਮ ਸਟਾਰਟ ਕਰ ਲੈਂਦੇ ਨੇ, ਅਤੇ ਪਰ ਖੇਤ ਖੂਤ ਨਹੀਂ ਹੁੰਦੇ ਨਾ ਬਈ, ਤੁਸੀਂ ਸਿੱਧੀ ਜਾ ਕੇ ਕਿਸੇ ਜ਼ਿਮੀਂਦਾਰ ਨਾਲ ਗੱਲ ਕਰੋ, ਹੈ ਨਾ। ਅਤੇ ਸੱਠ ਸੱਤਰ ਹਜ਼ਾਰ 'ਚ ਜਾਂ ਪੰਜਾਹ ਹਜ਼ਾਰ 'ਚ ਨੇੜੇ ਤੇੜੇ ਵਾਹਣ ਦੇਖ ਲਓ, ਠੇਕੇ 'ਤੇ ਲੈ ਲਓ, ਹੈ ਨਾ। ਅਤੇ ਕਿਰਾਏ 'ਤੇ ਅਗਲੇ ਤੋਂ ਬਹਾ ਲਿਆ, ਬਿਜਾ ਲਿਆ, ਹੈ ਨਾ। ਅਤੇ ਇੱਕ ਬੰਦਾ ਜਿਹੜਾ ਰੱਖੋਗੇ ਉਹਨੂੰ ਵੀ ਚਾਹੇ ਦੂਜੀ ਰੇਹੜੀ ਲੈ ਕੇ ਦੇ ਤੀ, ਚਾਹੇ ਉਹਦਾ ਕੋਈ ਕੈਂਟਰ ਕੂੰਟਰ ਛੋਟਾ ਹੱਥੀਂ ਲੈ ਲਿਆ, ਹੈ ਨਾ। ਵੀ ਹਰਾ ਸਿੱਧਾ ਖੇਤੋਂ ਆਵੇ ਤਾਂ ਫਾਇਦੇ 'ਚ ਰਹੋਗੇ। ਜਿਹੜਾ ਹੁਣ ਆਪਾਂ ਚਲੋ ਮੈਂ ਜਿਵੇਂ ਆਪਾਂ ਕਹਿ ਦਈਏ ਵੀ ਅਸੀਂ ਵੇਚ ਕੇ ਆਉਣਾ ਹਰਾ, ਹੈ ਨਾ। ਹੁਣ ਇਸ ਟਾਈਮ ਤਿੰਨ ਸੌ ਰੁਪਏ ਦਾ ਰੇਟ ਚੱਲੀ ਜਾਂਦਾ ਮੱਕ ਦਾ, ਅਤੇ ਹੌਲੀ ਹੌਲੀ ਸੌ ਵੀ ਹੋ ਜਾਊਗਾ, ਉਹਦਾ ਅਚਾਰ ਪੈ ਜਾਂਦਾ, ਹੈ ਨਾ। ਅਚਾਰ ਯਾਰ ਮੈਂ ਇੱਕ ਚੀਜ਼ ਦੇਖੀ ਵੀ ਅਚਾਰ ਨਾਲ ਨਾ ਦੁੱਧ ਦੇ ਵਿੱਚ ਥੋੜ੍ਹਾ ਜਿਹਾ ਫਰਕ ਪੈਂਦਾ ਕੁਆਲਿਟੀ ਦਾ, ਅਤੇ ਜਿਹੜੇ ਅੱਗੇ ਪੀਣ ਵਾਲੇ ਗਾਹਕ ਨੇ ਉਹ ਪਸੰਦ ਨਹੀਂ ਕਰਦੇ, ਉਹਨਾਂ ਨੂੰ ਥੋੜ੍ਹੀ ਥੋੜ੍ਹੀ ਹੋਰ ਹੀ ਮਤਲਬ ਪਤਾ ਨਹੀਂ ਕੀ ਪ੍ਰੋਬਲਮ ਆਉਂਦੀ ਹੈ ਵੀ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ ਦੁੱਧ 'ਚੋਂ, ਜਿੱਥੇ ਤੱਕ ਸਾਨੂੰ ਲਾਂਭੇ ਮਿਲੇ ਨੇ ਇਸ ਚੀਜ਼ ਦੇ। ਅਤੇ ਜਿਹੜਾ ਹਰੇ ਚਾਰੇ ਵਾਲਾ ਦੁੱਧ ਆ ਬਾਈ, ਬਹੁਤ ਕਾਮਯਾਬ ਆ। ਤੁਸੀਂ ਇਹਨੂੰ ਹਰਾ ਚਾਰਾ ਡੇਲੀ ਹਰਾ ਪਾਓ, ਹੈ ਨਾ, ਨਾਲ ਤਾਂ ਤੁਹਾਡਾ ਐਂ ਮੰਨ ਲਓ ਵੀ ਜੇ ਤੁਸੀਂ ਹਰਾ ਨਹੀਂ ਪਾਉਂਦੇ ਤਾਂ ਤੁਹਾਨੂੰ ਘੱਟੋ ਘੱਟ ਤਿੰਨ ਚਾਰ ਕਿੱਲੋ ਫੀਡ ਪਾਉਣੀ ਪਊਗੀ, ਜਿਹੜੀ ਕਿ ਸੌ ਰੁਪਏ ਦੀ ਪੈ ਜਾਂਦੀ ਹੈ। ਘੱਟੋ ਘੱਟ ਦੋ ਟਾਈਮ ਦੀ ਸੌ ਰੁਪਏ ਦੀ ਫੀਡ ਪੈ ਜਾਂਦੀ ਆ। ਉਹੀ ਤੁਹਾਡਾ ਸੌ ਰੁਪਈਆ ਬਚੂ ਮੱਝ ਮਗਰ। ਜਿੱਥੇ ਸੱਤ ਸੌ ਦਾ ਦੁੱਧ ਦਿੰਦੀ ਆ ਮੱਝ, ਅਤੇ ਉਹਦੇ ਵਿੱਚੋਂ ਤੁਸੀਂ ਸੌ ਦਾ ਪਾਤਾ ਨਾ, ਸੌ ਰੁਪਈਆ ਬੰਦੇ ਦਾ ਲਾ ਲਓ, ਅਤੇ ਬਹੁਤ ਮਤਲਬ ਵੀ ਉਹ ਸੌ ਦਾ ਵੀ ਪੰਜਾਹ 'ਚ ਪਊਗਾ, ਨਾਲੇ ਦੁੱਧ ਵਧੀਆ ਹੋਊਗਾ। ਅਤੇ ਅੱਗੇ ਗਾਹਕ ਨਾ, ਜਿੰਨਾ ਚੰਗਾ ਦੁੱਧ ਹੋਊਗਾ ਉਨੇ ਗਾਹਕ ਜੁੜਦੇ ਆ। ਕਈ ਕੀ ਕਰਦੇ ਆ, ਪਾਣੀ ਪਾ ਦਿੰਦੇ ਆ। ਪਾਣੀ ਨਾਲ ਯਾਰ ਕਿੰਨਾ ਕੁ ਫਰਕ ਪਾ ਲਓਗੇ? ਵੱਧ ਤੋਂ ਵੱਧ ਕਿੱਲੋ ਦਾ ਫਰਕ ਪਾ ਲਓਗੇ, ਅਤੇ ਕਿੱਲੋ ਦੇ ਫਰਕ ਨਾਲ ਤੁਹਾਡਾ ਇੱਕ ਤਾਂ ਗਾਹਕ ਟੁੱਟ ਜਾਂਦਾ, ਉਹ ਟੁੱਟਦਾ ਅਤੇ ਨਾਲ ਜਿਹੜੇ ਨਵੇਂ ਗਾਹਕ ਜੁੜਨੇ ਹੁੰਦੇ ਆ ਉਹ ਵੀ ਨਹੀਂ ਜੁੜਦੇ ਹੈਗੇ ਬਈ। ਉਹ ਸਮਾਂ ਦੀ ਨੁਕਸਾਨਦਾਇਕ ਕੰਮ ਆ, ਹੈ ਨਾ। ਅਤੇ ਚਲੋ ਆਪਾਂ ਵੀਡੀਓ ਦਾ ਇੱਥੇ ਆਪਾਂ ਐਂਡ ਕਰਦੇ ਹਾਂ ਨਾ, ਵੀ ਕੰਮ ਤਾਂ ਇਹ ਵੀ ਵਧੀਆ ਬਾਈ, ਅਤੇ ਅਸੀਂ ਇਹ ਵੀ ਕਰੀ ਜਾਂਦੇ ਹਾਂ, ਮਤਲਬ ਸਾਰੇ ਕੰਮ ਕਰਦਾ। ਤੁਹਾਨੂੰ ਮੈਂ ਇਕੱਲੀ ਇਕੱਲੀ ਵੀਡੀਓ ਬਣਾਉਂਗਾ ਹੁਣ ਮੈਂ। ਅਤੇ ਮੇਰੇ ਕੋਲ, ਸਾਡੇ ਕੋਲ ਮੁਰਗੇ ਵੀ ਨੇ, ਅਸੀਂ ਮੁਰਗਿਆਂ ਦਾ ਵੀ ਕੰਮ ਚਲਾਇਆ ਸੀ ਅਤੇ ਉਹ ਵੀ ਵਧੀਆ। ਮਤਲਬ ਹੁਣ ਥੋੜ੍ਹੇ ਨੇ ਮੁਰਗੇ, ਕਿਉਂਕਿ ਤੁਹਾਨੂੰ ਪਤਾ ਘਰਾਂ ਦੇ ਵਿੱਚ ਔਖਾ ਹੋ ਜਾਂਦਾ ਥੋੜ੍ਹਾ ਜਿਹਾ ਬਿੱਠਾਂ।